ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੰਡੀਅਨ ਆਰਮੀ ਦੇ ਇੱਕ ਜਵਾਨ ਦੀ ਮੌਤ ਦੀ ਖਬਰ ਸਾਹਮਣੇ ਆਈ। ਇੰਡੀਅਨ ਆਰਮੀ ਦੇ ਮ੍ਰਿਤਕ ਨੌਜਵਾਨ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤਰ ਦੀ ਮੌਤ ਦਾ ਕਾਰਨ ਉਸ ਦਾ ਸਹੁਰੇ ਪਰਿਵਾਰ ਹੈ, ਕਿਉਂਕਿ ਉਹਨਾਂ ਦੀ ਨੂੰਹ ਦੀ ਉਸ ਦੇ ਨਾਲ ਨਹੀਂ ਬਣਦੀ ਸੀ ਤੇ ਉਹ ਸਹੁਰੇ ਗਿਆ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਸਹੁਰੇ ਪਰਿਵਾਰ ਦੇ ਵੱਲੋਂ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਦੂਜੇ ਪਾਸੇ ਉਸ ਨੌਜਵਾਨ ਦੇ ਪਰਿਵਾਰ ਨੂੰ ਪੁਲਿਸ ਵੱਲੋਂ ਇਨਸਾਫ ਦਾ ਭਰੋਸਾ ਦਿਵਾਇਆ ਗਿਆ ਅਤੇ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਹਲੇ ਜਾਂਚ ਦੇ ਅਧੀਨ ਹੈ, ਕਿਉਂਕਿ ਇੱਕ ਪਾਸੇ ਸਹੁਰੇ ਪਰਿਵਾਰ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਉਸ ਇੰਡੀਅਨ ਆਰਮੀ ਦੇ ਨੌਜਵਾਨ ਦਾ ਐਕਸੀਡੈਂਟ ਹੋਇਆ ਹੈ, ਨਾ ਕਿ ਉਸ ਨੂੰ ਕਿਸੇ ਨੇ ਕੁਝ ਕੁੱਟਿਆ ਮਾਰਿਆ ਹੈ। ਫਿਲਹਾਲ ਇੰਡੀਅਨ ਆਰਮੀ ਦੇ ਇਸ ਨੌਜਵਾਨ ਦੀ ਲਾਸ਼ ਨੂੰ ਪਿੰਡ ਦੇ ਵਿੱਚ ਲਿਆ ਕੇ ਆਰਮੀ ਦੇ ਰਸਮੋ ਰਿਵਾਜ਼ਾਂ ਦੇ ਨਾਲ ਦਾਹ ਸੰਸਕਾਰ ਕੀਤਾ ਜਾਵੇਗਾ।
ਮੇਰਾ ਬੱਚਾ ਨਾ ਵਿਆਹ ਕੀਤਾ ਉਹਦਾ ਅਪ੍ਰੈਲ ਮਹੀਨੇ ਹੀ, ਪਿਛਲੇ ਅਪ੍ਰੈਲ ਨੂੰ। ਹਾਏ, ਜਿਹੜੀ ਬਹੂ ਸੀ ਉਹਦੇ ਕਰੈਕਟਰ ਠੀਕ ਨਹੀਂ ਹੈ। ਉਹ ਆਂਦੀ ਸੀ ਸਾਡੇ ਨਾਲ, ਬਸ ਲੜਾਈ ਝਗੜਾ ਕਰਨਾ ਸ਼ੁਰੂ ਕਰਤਾ ਉਹਨੇ। ਮੇਰੇ ਬੱਚੇ ਕੀ ਬੋਲਦੀ ਹੈ, ਮੇਰਾ ਨਾਂ ਚੜਾ ਜਲਦੀ। ਆਹੀ ਕਿਹਾ, ਮੇਰਾ ਬੱਚਾ ਇੱਕ ਪਹਿਲਾਂ ਖਤਮ ਹੋ ਗਿਆ ਦਾ ਸੀ, ਸਾਡਾ ਦਿਲ ਲੱਗਿਆ ਰਹੇ, ਤੂੰ ਬੱਚਾ ਪੈਦਾ ਕਰ। ਉਹ ਮੇਰੇ ਬੱਚੇ ਨਾਲ ਨਹੀਂ ਰਹਿੰਦੀ ਸੀ, ਬੱਚਾ ਨਹੀਂ ਪੈਦਾ ਕਰਦੀ। ਬੋਲਦੀ, ਮੈਂ ਨਹੀਂ ਕਰਨਾ ਤੇਰਾ ਬੱਚਾ ਪੈਦਾ। ਉਹਦੇ ਨਜਾਇਜ਼ ਸੰਬੰਧ ਹੈ ਔਰ ਬੱਚੇ ਕੀ ਧਮਕੀਆਂ ਦਿੰਦੀ, ਮੈਂ ਤੈਨੂੰ ਮਰਵਾ ਦੇਣਾ ਹੈ। ਔਰ ਇੱਕ ਇਹਦਾ ਮਾਮੇ ਦਾ ਲੜਕਾ ਕੋਈ ਨੇਵੀ ਚ ਅਫਸਰ ਹੈ ਕੋਈ, ਉਹ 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 ਵੀ ਧਮਕੀਆਂ ਦਿੰਦਾ ਰਿਹਾ ਮੇਰੇ ਮੁੰਡੇ ਨੂੰ, ਫੌਜ ਵਿੱਚ ਵੀ ਟੌਰਚਰ ਕਰਦਾ ਰਿਹਾ ਮੇਰੇ ਬੱਚੇ ਕੀ। ਉਹਨੇ ਐਬਸੈਂਟ ਹੀ ਰੱਖਿਆ। ਆਏ
ਹੁਣ ਕਿੱਦਾਂ ਮੌਤ ਕਿੱਦਾਂ ਹੋਈ ਇਹਨਾਂ ਦੀ?
ਆਏ, ਫਿਰ ਦਸ ਬਾਰਾਂ ਦਿਨ ਹੋ ਗਏ। ਆਏ, ਦਸ ਬਾਰਾਂ ਦਿਨ। ਆਏ, ਨਾਂ ਚੜਾ ਕੇ ਚੱਲ ਗਈ ਆਪਣੇ ਉਧਰ ਪਿੰਡ, ਫਿਰ ਨਹੀਂ ਆਈ। ਪੰਜ ਛੇ ਮਹੀਨੇ ਹੋ ਗਏ, ਉਧਰ ਹੀ ਰਹੀ। ਅਸੀਂ ਦਸ ਬਾਰਾਂ ਨੂੰ ਲੈਣ ਗਏ ਆ, ਨਹੀਂ ਭੇਜੀ ਉਹਦੀ ਮਾਂ ਨੇ। ਕਹਿੰਦੀ ਇਹਦੇ ਦੋ ਮੇਰੇ ਸਾਥ ਗਵਾਹ ਆ, ਉਹਨਾਂ ਦੇ ਸਾਹਮਣੇ ਮੇਰਾ ਬੇਟਾ ਵੀ ਨਾਲ ਹੀ ਬੈਠਾ। ਹਾਂ, ਬੋਲਦੀ ਹੈ ਕਿ ਇਹਦੇ ਨਾਲ ਵਿਸ਼ਾਲ ਮੁੰਡੇ ਨਾਲ ਮ, ਪਿਆਰ ਕਰਦਾ ਹੈ ਇਹਨੂੰ ਬਹੁਤ ਜ਼ਿਆਦਾ। ਆਏ, ਮੈਂ ਵਿਸ਼ਾਲ ਮੁੰਡੇ ਨੂੰ ਕਿਹਾ, ਮੇਰੀ ਧੀ ਨੂੰ ਭਗਾ ਕੇ ਲੈ ਜਾ। ਛਾਤੀ ਠੋਰ ਕੇ ਬੋਲਿਆ ਇਹਦੀ ਮਾਂ ਨੇ। ਇੱਕ ਇਹਦਾ ਬੋਈਆ ਕੋਈ ਨਕਲੀ ਬੋਈਆ, ਨਕਲੀ ਬੂਆ, ਉਹ ਬੜਾ ਸਾਥ ਦਿੰਦੇ ਹਿੰਦਾ। ਇੱਕ ਰਵਾਰਾ ਸਾਥ ਦਿੰਦਾ। ਰਵਾਰਾ ਬੋਲਦਾ, ਅਸੀਂ ਕਟਰ ਰਾਜਪੂਤ ਕਟਰ ਤੁਹਾਡਾ ਬੱਚਾ ਮਰਵਾ ਦੇਣਾ।
ਹੁਣ ਦਾ ਕਤਲ ਕਤਲ ਕੀਤਾ ਗਿਆ ਇਹਦਾ?
ਹਾਂ।
ਕਤਲ ਕਤਲ।
ਮਰਡਰ ਕੀਤਾ, ਮਰਡਰ ਕਰਤਾ। ਮੇਰਾ ਬੱਚਾ ਰਾਤੀ ਗਿਆ, ਛੁੱਟੀ ਆਇਆ, ਕਮਾਂਡੋ ਹੈ ਮੇਰਾ ਬੱਚਾ, ਥ੍ਰੀ ਪੈਰਾ ਵਿੱਚ ਹਾਂ। ਹਾਏ, ਛੁੱਟੀ ਆਇਆ ਮੇਰਾ ਬੱਚਾ, ਬੋਲਦਾ, ਮੰਮੀ ਕੱਲ ਕਰਵਾ ਚੌਥ ਹੈ, ਮੈਂ ਜਾਂਦਾ, ਸ਼ਾਇਦ ਇਹ ਮੰਨ ਜਾਏ, ਆ ਜਾਏ ਮੇਰੇ ਨਾਲ। ਉਹਦੀ ਮਾਂ ਨੇ ਉਹਨੂੰ ਮਾਰ ਪਟਾਈ ਕਰਨਾ ਸ਼ੁਰੂ ਕਰਤੀ। ਮੇਰੇ ਬੱਚੇ ਨੇ ਫੋਨ ਕੀਤਾ, ਮੰਮੀ ਮੈਨੂੰ ਮਾਰ ਰਹੇ ਹੈ, ਮੈਂ ਆਉਣ ਲੱਗਾ ਆ। ਮੈਂ ਬੋਲਾ, ਠੀਕ ਹੈ ਪੁੱਤਰ, ਆ ਜਾ। ਆਏ, ਉਸ ਤੋਂ ਬਾਅਦ ਮੈਂ ਫੋਨ ਕਰਦੀ ਰਹੀ, ਫੋਨ ਨਹੀਂ ਚੁੱਕਿਆ ਮੇਰੇ ਬੱਚੇ ਨੇ। ਉਹਨਾਂ ਨੇ ਮਾਰ ਕੇ ਸੁੱਟ ਦਿੱਤਾ ਮੇਰਾ ਬੱਚਾ। ਫਿਰ ਆਏ ਉੱਥੇ ਗਏ।
ਕੀ ਮੰਗ ਕਰਦੇ ਪੁਲਿਸ ਕੋਲੋਂ? ਪੁਲਿਸ ਕੋਲੋਂ ਕੀ ਮੰਗ ਕਰਦੇ?
ਪੁਲਿਸ ਕੋਲ ਇਹ ਨਜਾਇਜ਼ ਮ- ਮੇਰਾ ਬੱਚਾ ਮਾਰਿਆ ਗਿਆ। ਉਸ ਲੜਕੀ ਕੀ ਸਜ਼ਾ ਦਿੱਤੀ ਜਾਏ, ਉਸ ਲੜਕੀ ਕੋ ਕੁਛ ਨਾ ਮਿਲੇ ਫੌਜ ਵਿੱਚੋਂ। ਉਹਦੇ ਨਜਾਇਜ਼ ਸੰਬੰਧ ਹੈ, ਮੇਰੇ ਬੱਚੇ ਨਾਲ ਕੋਈ ਸੰਬੰਧ ਨਹੀਂ।
ਗਿਆ ਕੀ ਮਾਮਲਾ ਸੀਗਾ ਸਾਰਾ?
ਐਕਚੁਅਲੀ ਇੱਕ ਅਨੂਪ ਸਿੰਘ ਆਰਮੀ ਦੇ ਵਿੱਚ ਸਰਵਿਸ ਕਰਦਾ, ਸਾਲ ਕੁ ਹੋ ਗਿਆ ਇਹਦੇ ਵਿਆਹ ਨੂੰ, ਤੇ ਇਹਨਾਂ ਦੇ ਕਹਿਣ ਮੁਤਾਬਕ ਇਹਦੀ ਘਰਦੀ ਦੇ ਨਾਲ ਜਿਹੜੀ ਅਣਬਣ ਚੱਲਦੀ ਸੀ। ਆਪਣੇ ਸਹੁਰੇ ਪਰਿਵਾਰ ਕੋ ਗਿਆ ਸੀ ਦਸੂਹੇ, ਤੇ ਇਹਨਾਂ ਦਾ ਇਹ ਐਲੀਗੇਸ਼ਨ ਹੈ ਵੀ ਉਹਨਾਂ ਨੇ ਇਹਨੂੰ ਮਾਰਿਆ ਕੁੱਟਿਆ ਤੇ ਬਾਅਦ ਚ ਰੋਡ ਤੇ ਸੁੱਟ ਦਿੱਤਾ। ਜਦ ਕਿ ਕੱਲ੍ਹ ਜਦੋਂ ਇਹਨਾਂ ਨੇ ਆਪਣੀ ਸਟੇਟਮੈਂਟ ਲਿਖਾਈ ਹੈ, ਐਕਸੀਡੈਂਟ ਚੈੱਕ ਕਰਕੇ ਸਾਰਾ ਕੁਝ ਇਹਨਾਂ ਤਸੱਲੀ ਕਰਾ ਕੇ ਹੀ ਕਰਾਈ ਹੈ, ਫਿਰ ਵੀ ਇਹਨਾਂ ਦਾ ਜਿਹੜੇ ਐਲੀਗੇਸ਼ਨ ਹੈ ਉਹ ਆਪਾਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਰਾ ਵੈਰੀਫਿਕੇਸ਼ਨ ਕਰਕੇ, ਸੀਸੀਟੀਵੀ ਫੁਟੇਜ ਦੇਖ ਕੇ, ਚੈੱਕ ਕਰਕੇ ਜੋ ਬਣਦੀ ਕਾਰਵਾਈ ਉਹ ਕਰਾਂਗੇ।